ਕਿੰਨੀ ਉਮਰ ਹੈ ਤੁਹਾਡੀ?
17 ਸਾਲ।
17 ਸਾਲ।
ਹਾਂਜੀ।
ਬੇਟੇ, ਕੱਲ ਕਿਉਂ ਤੇਰਾ ਇੰਨਾ ਬੁਰਾ ਹਾਲ ਸੀਗਾ? ਕੱਲ ਕਿੰਨਾ ਨਸ਼ਾ ਕੀਤਾ ਹੋਇਆ ਸੀ?
ਕੱਲ ਪਰਾਗੇ ਖਾਦੇ ਸੀ।
ਰਹਿ ਕੇ ਖਾਦੇ ਸੀ?
ਹਾਂਜੀ।
ਇਹ ਕਿੱਥੋਂ ਲੈ ਕੇ ਆਉਣਾ ਪੁੱਤਰ ਤੂੰ?
ਇਹ ਸਰਕਾਰੀ ਹਸਪਤਾਲ ਨਹੀਂ ਆ, ਉਹਦੇ ਸਾਹਮਣੇ ਮੈਡੀਕਲ ਆ, ਉੱਥੋਂ।
ਸਰਕਾਰੀ ਹਸਪਤਾਲ ਦੇ ਸਾਹਮਣੇ ਮੈਡੀਕਲ ਸਟੋਰ?
ਹਾਂਜੀ।
ਓਕੇ, ਤੇ ਹੋਰ ਕੀ ਨਸ਼ਾ ਕਰਦੀ ਆ ਤੂੰ ਪੁੱਤ?
ਤੇ ਬਸ ਉਹੀ ਆ।
ਮੈਨੂੰ ਪਤਾ ਵੀ ਤੂੰ ਟੀਕਾ ਵੀ ਲਾਉਣ ਟੀਕਾ ਵੀ ਲਾਉਣੀ ਆ ਨਾ?
ਲਾਉਣੀ। ਹਾਂਜੀ, ਆ ਵੀ।
ਕਾਹਦਾ ਲਾਉਣੀ ਆ ਟੀਕਾ ਤੂੰ?
ਗੋਲੀ ਦਾ।
ਗੋਲੀ ਜਿਹੜੀ ਜੀਭ ਤੇ ਰੱਖਣ ਵਾਲੀ ਹੁੰਦੀ ਆ?
ਹਾਂਜੀ, ਉਹ।
ਤੇ ਉਹ ਕਿੱਥੋਂ ਮਿਲਦੀ ਆ ਤੈਨੂੰ?
ਉੱਥੋਂ ਸਰਕਾਰੀ ਹਸਪਤਾਲ ਦੇ ਸਾਹਮਣੇ।
ਸਾਹਮਣੇ ਹੀ ਮਿਲਦੀ ਹੈ ਹਨਾ?
ਹਾਂਜੀ।
ਨਾਂ ਕੀ ਹੈ?
ਨਾ ਨਹੀਂ ਪਤਾ।
ਨਹੀਂ ਪਤਾ?
ਨਹੀਂ।
ਤੇ ਬੇਟੇ, ਇਹ ਤੂੰ ਕਿਵੇਂ ਲੱਗੀ ਇਸ ਪਾਸੇ?
ਇਹ ਉਹ ਮੰਡੀ 'ਚ ਨਹੀਂ ਰਹਿੰਦੀਆਂ ਤਿੰਨ, ਦੋ ਮਾਮਾ ਧੀਆਂ ਤੇ ਇੱਕ ਉਹਦਾ ਮੁੰਡਾ ਵਾ, ਉਹਨਾਂ ਨੇ ਲਾਇਆ।
ਕੀ ਨਾਮ ਹੈ ਉਹਨਾਂ ਦਾ?
ਮਜੀਤ, ਤੇ ਉਹਦੀ ਕੁੜੀ ਦਾ ਨਾਂ ਰਮਨ ਆ, ਤੇ ਉਹਦੇ ਮੁੰਡੇ ਦਾ ਨਾਂ ਸੁੱਖੂ।
ਅੱਛਾ, ਤੂੰ ਉਹਨਾਂ ਦੇ ਸੰਪਰਕ 'ਚ।